ਜੈ ਇਨਸਾਨ ਸਾਥੀਓ, ਮੈਂ ਸੁਖਵਿੰਦਰ ਲੰਗੇਰੀ। ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਇੱਕ ਚੁੜੇਲ ਦੀ ਵੀਡੀਓ ਬਾਰੇ, ਜਿਸ ਨੇ ਬਹੁਤ ਸਾਰੇ ਲੋਕਾਂ ਦੇ ਦਿਮਾਗ ਅੰਦਰ ਆਪਣਾ ਡਰ ਪੈਦਾ ਕੀਤਾ ਹੋਇਆ ਹੈ ਅਤੇ ਕੁਛ ਲੋਕ ਇਸ ਨੂੰ ਸੱਚ ਵੀ ਸਮਝ ਰਹੇ ਆ। ਅਸਲ ਵਿੱਚ ਵੀਡੀਓ ਵਿੱਚ ਹੈ ਕੀ, ਜਦੋਂ ਆਪਾਂ ਵੀਡੀਓ ਨੂੰ ਦੇਖਦੇ ਹਾਂ ਤਾਂ ਇੱਕ ਵੀਡੀਓ ਦੇ ਵਿੱਚ ਰੋਣ ਦੀ ਆਵਾਜ਼ ਆ ਰਹੀ ਆ, ਦੂਜੀ ਇਸ ਦੇ ਵਿੱਚ ਇੱਕ ਮੁੰਡਾ ਦੂਜੇ ਮੁੰਡੇ ਨੂੰ ਚੁੱਪ ਕਰਾ ਰਿਹਾ ਹੈ, ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਇੱਕ ਮੋਟਰਸਾਈਕਲ ਹੈ, ਉਹਦੀ ਲਾਈਟ ਦੇ ਲਾਈਟ ਜਗ ਰਹੀ ਆ ਅਤੇ ਸਾਹਮਣੇ ਥੋੜ੍ਹੀ ਜਿਹੀ ਧੁੰਦਲੀ ਜਿਹੀ ਫੋਟੋ ਦਿਖਾਈ ਦੇ ਰਹੀ ਆ। ਦੋਸਤੋ, ਜਦੋਂ ਇਹ ਆਪਾਂ ਵੀਡੀਓ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਇੱਦਾਂ ਲੱਗਦਾ ਕਿ ਕਿਸੇ ਨੇ ਕੰਪਿਊਟਰ ਦੁਆਰਾ ਵੀਡੀਓ ਬਣਾਈ ਗਈ ਆ ਅਤੇ ਵਾਇਰਲ ਕਰ ਦਿੱਤੀ, ਜਾਂ ਕਿਸੇ ਨੂੰ ਡਰਾਉਣ ਲਈ ਜਾਂ ਆਪਣਾ ਨਾਂ ਬਣਾਉਣ ਲਈ। ਅਸਲ ਵਿੱਚ ਇਹ ਵੀਡੀਓ ਫੇਕ ਵੀਡੀਓ ਆ, ਇਹਦਾ ਸੱਚਾਈ ਕੋਈ ਵੀ ਨਹੀਂ ਹੈਗੀ, ਲੋਕਾਂ ਨੂੰ ਡਰਾਉਣ ਦੇ ਲਈ ਬਣਾਈ ਗਈ ਆ। ਜਿੱਦਾਂ ਆਪਾਂ ਫਿਲਮਾਂ, ਨਾਟਕ ਦੇਖਦੇ ਹਾਂ, ਉਹਨਾਂ ਦੇ ਵਿੱਚ ਵੀ ਭੂਤ ਪ੍ਰੇਤ ਬਣਾਏ ਹੁੰਦੇ ਆ, ਇਸੇ ਤਰ੍ਹਾਂ ਦੀ ਇਹ ਇੱਕ ਵੀਡੀਓ ਆ। ਅਤੇ ਜਦੋਂ ਇਹਦੀ ਛਾਣਬੀਣ ਕੀਤੀ ਗਈ ਆ, ਕੋਈ ਕਿਸੇ ਪਿੰਡ ਦਾ ਨਾਂ ਦੱਸ ਰਿਹਾ, ਕੋਈ ਕਿਸੇ ਪਿੰਡ ਦਾ ਨਾਂ ਦੱਸ ਰਿਹਾ, ਅਸਲ ਪਿੰਡ ਅਤੇ ਅਸਲ ਬੰਦਾ ਜਿਸ ਨੇ ਬਣਾਈ ਆ ਉਹ ਹਜੇ ਤੱਕ ਸਾਹਮਣੇ ਨਹੀਂ ਆਇਆ। ਅਤੇ ਤਰਕਸ਼ੀ ਸੁਸਾਇਟੀ ਪੰਜਾਬ ਇਕਾਈ ਬੰਗਾ ਦੇ ਸਾਰੇ ਮੈਂਬਰਾਂ ਨੇ ਇਸ ਵੀਡੀਓ ਦੀ ਪੜਤਾਲ ਕੀਤੀ ਅਤੇ ਸਾਰੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ ਇਹ ਵੀਡੀਓ ਕਿਸੇ ਸ਼ਰਾਰਤੀ ਅਨਸਰ ਦੁਆਰਾ ਬਣਾਈ ਗਈ ਆ, ਇਸ 'ਤੇ ਯਕੀਨ ਨਾ ਕੀਤਾ ਜਾਵੇ, ਇਹ ਸਿਰਫ ਲਾਈਕ ਵਿਊ ਲੈਣ ਲਈ ਹੀ ਬਣਾਈ ਗਈ ਆ। ਅਤੇ ਅਗਰ ਕੋਈ ਇਨਸਾਨ ਇਹ ਦਾਅਵਾ ਕਰਦਾ ਕਿ ਭੂਤ ਪ੍ਰੇਤ ਆਤਮਾ ਹੁੰਦੀ ਆ ਤਾਂ ਉਹ ਤਰਕਸ਼ੀ ਸੁਸਾਇਟੀ ਦਾ ਚੈਨਲ ਚੈਲੰਜ ਕਬੂਲ ਕਰੇ ਅਤੇ ਪੰਜ ਲੱਖ ਦਾ ਇਨਾਮ ਵੀ ਜਿੱਤ ਸਕਦਾ ਹੈ। ਅਸਲ ਵਿੱਚ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਤਰਕਸ਼ੀ ਸੁਸਾਇਟੀ ਇਹ ਭੂਤ ਪ੍ਰੇਤ ਆਤਮਾ ਦਾ ਵਿਰੋਧ ਕਰ ਰਹੀ ਆ ਕਿ ਇਹ ਚੀਜ਼ਾਂ ਹੈ ਨਹੀਂ ਗੀਆਂ, ਅਤੇ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਕਿ ਇਹਨਾਂ ਅੰਧ ਵਿਸ਼ਵਾਸਾਂ ਵਿਸ਼ਵਾਸਾਂ ਤੋਂ ਦੂਰ ਰਹਿਣ, ਵਿਗਿਆਨਕ ਸੋਚ ਨੂੰ ਅਪਣਾਓ। ਧੰਨਵਾਦ।